ਪਿਆਰੇ ਵਿਦਿਆਰਥੀਓ ਸਾਡੇ ਅੱਜ ਚੌਥੇ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ ਜੈ ਜੈਕਾਰ ਕਰੇ ਸਭ ਕੋਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚਰਨ ਪਾਏ ਉਸ ਥਾਂ ਕਣਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ ਸਾਲ 1663 ਈਸਵੀ ਦੇ ਛੇਕਰਲੇ ਮਹੀਨਿਆਂ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਪੁਆਦ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਣ ਲਈ ਰਵਾਨਾ ਹੋਏ ਇਹ ਯਾਤਰਾ ਕੇਵਲ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ ਵਿਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ ਸਭ ਨੂੰ ਸਾਂਝੇਵਾਲ ਦਾ ਹੋਕਾ ਦੇਣ ਕੀਰਤ ਦੀ ਮਹਾਨਤਾ ਸਮਝਾਉਣ ਵੰਡ ਛਕਣ ਦੀ ਪ੍ਰੇਰਣਾ ਦੇਣ ਨਾਮ ਚੱਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ ਉਸ ਸਮੇਂ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ ਉੱਥੋਂ ਗੁਰੂ ਜੀ ਭਰਤਪੁਰ ਤੋਂ ਕਨੌਲੀ ਹੁੰਦੇ ਹੋਏ ਰੋਪੜ ਜਿੱਥੇ ਹੁਣ ਗੁਰਦੁਆਰਾ ਸਦਾ ਬਰਤ ਸਥਿਤ ਹੈ ਤੇ ਫਿਰ ਬ੍ਰਾਹਮਣ ਮਾਜਰਾ ਬੂਰ ਮਾਜਰਾ ਦੁੱਗਰੀ ਕੁਰਾਲੀ ਹੁੰਦੇ ਕੁੜੂਆਂ ਇੱਕ ਬਾਗ ਵਿੱਚ ਡੇਰੇ ਲਾਏ ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹਨ ਇਨ੍ਹਾਂ ਥਾਵਾਂ ਤੇ ਹਰ ਪਿੰਡ ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ ਆਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ ਬਣਵਾਇਆ ਤੇ ਨਦੀ ਦਾ ਰੁੱਖ ਮੜਵਾ ਦਿੱਤਾ ਉੱਥੋਂ ਆਪ ਜੀ ਰੈਲੋਂ ਪਹੁੰਚੇ ਤੇ ਫਿਰ ਪਿੰਡ ਬਿਹੇੜ ਨੂੰ ਵੀ ਹੜ ਦੀ ਮਾਰ ਤੋਂ ਬਚਾਇਆ ਤੇ ਮਕਾਰੋਂਪੁਰ ਦਾਦੂ ਮਾਜਰਾ ਪਗੜਾਣਾ ਆਕੜ ਹੁੰਦੇ ਹੋਏ 9 ਲੱਖੇ ਪੁੱਜੇ ਜਿੱਥੇ ਇੱਕ ਵਣਜਾਰੇ ਨੇ ਆਪ ਨੂੰ 9 ਟਕੇ ਭੇਂਟ ਕੀਤੇ ਅਤੇ ਕਿਹਾ ਇਹ ਤੁੱਛ ਜਹੀ ਭੇਟਾ ਹੈ ਗੁਰੂ ਜੀ ਨੇ ਫਰਮਾਇਆ ਇਹ 9 ਟਕੇ ਨਹੀਂ ਸਗੋਂ 9 ਲੱਖ ਦੇ ਸਮਾਨ ਹਨ ਇਸੇ ਲਈ ਉਸ ਪਿੰਡ ਦਾ ਨਾਮ 9 ਲੱਖਾ ਪੈ ਗਿਆ ਇੱਥੋਂ ਗੁਰੂ ਜੀ ਤਹਿਲਪੁਰਾ ਹੁੰਦੇ ਹੋਏ ਸੈਫਾਬਾਦ ਜਿਸ ਨੂੰ ਹੁਣ ਬਹਾਦਰਗੜ ਆਖਦੇ ਹਨ ਪਹੁੰਚੇ ਇੱਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਲ ਵਾਂਢੀ ਲੈਣ ਆਇਆ ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਰ ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਲੋਰਖ ਸੰਗਰੂਰ ਨੇੜੇ ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਾਹਿਬ ਸੁਸ਼ੋਭਿਤ ਹਨ ਇੱਥੋਂ ਗੁਰੂ ਜੀ ਮੂਲੋਵਾਲ ਪਹੁੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ ਹੁਣ ਇਹ ਪਾਣੀ ਮਿੱਠਾ ਨਿਕਲਿਆ ਗੁਰੂ ਜੀ ਕੁਝ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ ਇੱਥੋਂ ਗੁਰੂ ਜੀ ਨੇ ਸੇਖਾ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ ਭੈਣੀ ਫਰਵਾਹੀ ਤੋਂ ਹੰਢਾਇਆ ਪਹੁੰਚੇ ਇਸ ਜਗ੍ਹਾ ਉਸ ਸਮੇਂ ਤਪਾਲੀ ਰੋਗ ਫੈਲਿਆ ਹੋਇਆ ਸੀ ਇਸ ਨਾਲ ਗਲੇ ਵਿੱਚ ਫੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਸ ਦਿੱਤੀ ਇੱਥੋਂ ਗੁਰੂ ਜੀ ਢੋਲੇਵਾਲ ਚੱਲ ਪਏ ਢੋਲੇ ਹੁਣ ਗੁਰਦੁਆਰਾ ਮਾੜੀਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ ਗੁਰੂ ਜੀ ਸੋਹੀਵਾਲ ਢਾਬ ਹੁੰਦੇ ਹੋਏ ਭੁੰਦੜ ਪਹੁੰਚੇ ਇੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ ਉੱਥੋਂ ਤਪਾ ਤੇ ਫਿਰ ਰੱਲੇ ਤੋਂ ਬਾਹਰਵਾਰ ਡੇਰਾ ਕੀਤਾ ਕਹਿੰਦੇ ਹਨ ਕਿ ਉੱਥੇ ਹੀ ਸੁਲਤਾਨੀਏ ਦਾ ਭਤੀਜਾ ਜੋਗਾ ਮਸਤ ਰਹਿੰਦਾ ਸੀ ਗੁਰੂ ਜੀ ਨੇ ਬਚਨ ਕੀਤਾ ਜੋਗਾ ਆਪਣੇ ਜੋਗਾ ਭਾਵ ਇਹ ਕਿਸੇ ਦੇ ਕੰਮ ਆਉਣ ਜੋਗਾ ਨਹੀਂ ਹੈ ਗੁਰੂ ਜੀ ਦੇ ਇਹ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ ਗੁਰੂ ਜੀ ਨੇ ਉਸ ਨੂੰ ਕਿਹਾ ਇੱਥੇ ਨਗਰ ਵਸਾਲੋ ਪਿੰਡ ਬਰਕਤ ਵਾਲਾ ਤੇ ਅਜਿੱਤ ਹੋਵੇਗਾ ਅੱਜ ਇੱਥੇ ਬਹੁਤ ਵੱਡਾ ਪਿੰਡ ਜੋਗਾ ਹੈ ਜਿਸ ਨੂੰ ਜੋਗਾ ਰੱਲਾ ਵੀ ਆਖਦੇ ਹਨ ਜੋਗੇ ਨੂੰ ਵਾਰ ਦੇ ਕੇ ਗੁਰੂ ਜੀ ਪੂਪਾਲ ਨਗਰ ਆਏ ਜਿੱਥੇ ਪਿੰਡ ਖੁੰਦੜ ਦੀ ਸਾਰੀ ਵਸੋਂ ਦਰਸ਼ਨਾਂ ਲਈ ਆਈ ਪੂਪਾਲ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾਂ ਨਗਰ ਅਟਕ ਗਏ ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚੀ ਸੰਗਤ ਇੱਥੇ ਆਪ ਜੀ ਨੂੰ ਆ ਮਿਲੀ ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਇੱਥੇ ਹੀ ਭੀਖੀ ਦਾ ਚੌਧਰੀ ਦੇਸੂ ਜੋ ਕਿ ਧਰਮ ਛੱਡ ਕੇ ਸ਼ਰਾ ਅਨਸਾਰ ਚੱਲਣ ਲੱਗ ਪਿਆ ਸੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਜਿਸ ਨੂੰ ਗੁਰੂ ਜੀ ਨੇ Hindu ਭਰਾਵਾਂ ਨਾਲ ਨਿਆ ਕਰਨ ਦੀ ਸਿੱਖਿਆ ਦਿੱਤੀ ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆਂ ਦੇ ਸਿੱਖ ਭਾਈ ਮੁਗਲੂ ਦੇ ਘਰ ਪਹੁੰਚੇ ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਅਤੇ ਅੱਗੇ ਪਿੰਡ ਧਲੇਊ ਜਾ ਪੁੱਜੇ ਦੱਸਿਆ ਜਾਂਦਾ ਹੈ ਕਿ ਇੱਥੇ ਵੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਸੀ ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚੋਂ ਉੱਚਾ ਹੋਣ ਦਾ ਵੱਲ ਦੱਸਿਆ ਗੁਰੂ ਜੀ ਸਮਾਣਾ ਸ਼ਾਹਪੁਰ ਦੇ ਲਾਗਲੇ ਪਿੰਡਾਂ ਵਿੱਚ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾ ਪੁੱਜੇ ਇਹ ਪਿੰਡ ਧੀਆ ਦੇ ਵਪਾਰ ਲਈ ਪਰਚਲਤ ਸੀ ਗੁਰੂ ਜੀ ਨੇ ਲੋਕਾਂ ਨੂੰ ਅਜੇਹਾ ਕਰਨ ਤੋਂ ਵਰਜਿਆ ਅਤੇ ਬੱਚੀਆਂ ਨੂੰ ਸਤਕਾਰ ਨਾਲ ਵਿਆਹਣ ਦਾ ਉਪਦੇਸ਼ ਦਿੱਤਾ ਇਥੋਂ ਆਪਜੀ ਖਿਆਲਾ ਖਾਨਪਿੰਡ ਮੌੜ ਡਿੱਖ ਸਾਬੋ ਕੀ ਤਲਵੰਡੀ ਬਰਾ ਬੱਚੂਆਣਾ ਤੋਂ ਦਰਿਆ ਸਰਸਵਤੀ ਦਾ ਪੱਤਣ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਠਾਰਨ ਲਈ ਤਮਤਾਨ ਵੱਲ ਚਲੇ ਗਏ ਤਮਤਾਨ ਜਿੱਥੇ ਹੁਣ ਗੁਰਦੁਆਰਾ ਤਮਤਾਨ ਸਾਹਿਬ ਸੁਭਾਇਮਾਨ ਹਨ ਵਿਖੇ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੇ ਸਪਾਈਆਂ ਨੇ ਬੰਦੀ ਬਣਾ ਲਿਆ ਅਤੇ ਦਿੱਲੀ ਲੈ ਜਾਇਆ ਗਿਆ ਇਸੇ ਸਮੇਂ ਮੁਗਲ ਬਾਦਸ਼ਾ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ ਇਸ ਤੋਂ ਪਹਿਲਾਂ ਮੀਰ ਜੁਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀ ਤਾਸੀ ਜੋ ਅਸਫਲ ਰਿਹਾ ਸੀ ਅਸਾਮ ਉਤੇ ਹਮਲਾ ਮੌਤ ਸਹਿੜਨ ਨਾਲੋਂ ਘੱਟ ਨਹੀਂ ਸੀ ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਵੇਖ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਮਦਦ ਲੈਣ ਲਈ ਕਿਹਾ ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਅੱਗੇ ਗੁਰੂ ਜੀ ਨੂੰ ਰਹਾ ਕਰਨ ਦੀ ਬੇਨਤੀ ਕੀਤੀ ਗੁਰੂ ਸਾਹਿਬ ਜੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ ਆਪ ਮਥੁਰਾ ਆਗਰਾ ਇਟਾਵਾ ਕਾਨਪੁਰ ਲਖਨਊ ਫਤਿਹਪੁਰ ਆਦੀ ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ ਅਲਾਹਾਬਾਦ ਪ੍ਰਿਆਗ ਪਹੁੰਚੇ ਦੇ ਇੱਥੇ ਕੁਝ ਸਮਾ ਰਹੇ ਜਿੱਥੇ ਅੱਜਕੱਲ ਗੁਰਦੁਆਰਾ ਸਾਹਿਬ ਸਥਾਪਿਤ ਹਨ ਅਲਹਾਬਾਦ ਦੇ ਪਿੱਛੋਂ ਮਿਰਜ਼ਾਪੁਰ ਹੁੰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪਹੁੰਚੇ ਜਿੱਥੇ ਉਹ 2 ਹਫ਼ਤੇ ਰਹੇ ਇੱਥੇ ਯਾਦਗਾਰ ਵਜੋਂ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜਿਸ ਦਾ ਨਾਮ ਗੁਰਦੁਆਰਾ ਨੀਚੀ ਬਾਗ ਬੜੀ ਸੰਗਤ ਸਾਹਿਬ ਹੈ ਬਨਾਰਸ ਤੋਂ ਗੁਰੂ ਜੀ 사ਸਾਰਾਮ ਗਏ ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਫੱਗੂਮਲ ਰਹਿੰਦਾ ਸੀ 사ਸਾਰਾਮ ਸ਼ਹਿਰ ਵਿੱਚ ਅੱਜਕੱਲ ਤਿੰਨ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ 사ਸਾਰਾਮ ਤੋਂ ਬੋਧ ਗਿਆ ਜੋ ਕਿ ਬੁੱਧ ਅਤੇ ਹਿੰਦੂ ਧਰਮ ਦਾ ਵੱਡਾ ਕੇਂਦਰ ਸੀ ਹੁੰਦੇ ਹੋਏ ਪਟਨਾ ਪਹੁੰਚੇ ਇੱਥੇ ਮਾਤਾ ਗੁਜਰੀ ਜੀ ਦੇ ਪਰਿਵਾਰ ਦੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੇ ਭਰਾਤਾ ਕਿਰਪਾਲ ਚੰਦ ਜੀ ਆਦ ਨੂੰ ਇੱਥੇ ਹੀ ਛੱਡ ਕੇ ਢਾਕਾਵਲ ਚਲੇ ਗਏ ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸੇ ਸਥਾਨ ਤੇ ਬਾਲਕ ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ੍ਰੀ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਕਹਾਏ ਅਸਾਮਵਲ ਜਾਂਦੇ ਹੋਇਆਂ ਰਾਜਾ ਰਾਮ ਸਿੰਘ ਵੀ ਪਟਨਾ ਵੇਖੇ ਹੀ ਨੌਵੇਂ ਪਾਤਸ਼ਾਹ ਨੂੰ ਮਿਲਿਆ ਅਤੇ ਉਸਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ ਜਿਸ ਪਿੱਛੋਂ ਆਪ ਢਾਕੇਵਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਮੁੰਗੇਰ ਪਹੁੰਚੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਥਿਤ ਹਨ ਜਿੱਥੇ ਇੱਕ ਪੁਰਾਣਾ ਮੰਝਾ ਵੀ ਹੈ ਜਿਸ ਉੱਤੇ ਗੁਰੂ ਸਾਹਿਬ ਜੀ ਆਰਾਮ ਕਰਿਆ ਕਰਦੇ ਸਨ। ਮੰਗੇਰ ਤੋਂ ਭਾਗਲਪੁਰ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਉੱਥੋਂ ਅੱਗੇ ਰਾਜ ਮਹਿਲ ਪਹੁੰਚੇ। ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਸਾਹਿਬ ਵੀ ਆਪਣੀ ਉਦਾਸੀ ਦੌਰਾਨ ਆਏ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 3 ਦਿਨ ਰਾਜ ਮਹਿਲ ਠਹਿਰੇ। ਇੱਥੋਂ ਗੁਰੂ ਜੀ ਮਾਲਦਾ, ਮੁਰਸ਼ਦਾਬਾਦ ਆदि ਹੁੰਦੇ ਹੋਏ ਢਾਕਾ ਪਹੁੰਚੇ। ਟਾਕਾ ਤੋਂ ਗੁਰੂ ਸਾਹਿਬ ਜੀ ਰਾਜਾ ਰਾਮ ਸਿੰਘ ਨਾਲ ਅਸਾਮ ਵੱਲ ਗਏ ਤੇ ਧੁਬਰੀ ਪਹੁੰਚੇ ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦੀਆਂ ਸੈਨਾਵਾਂ ਵਿੱਚ ਬੜਾ ਕਮਸਾਨ ਦਾ ਯੁੱਧ ਹੋ ਚੁੱਕਾ ਸੀ ਜਿਸ ਉਪਰੰਤ ਗੁਰੂ ਜੀ ਦੀ ਸਾਲਸੀ ਸਦਕਾ ਦੋਨੋਂ ਰਾਜਿਆਂ ਵਿੱਚ ਸੁਲਾਹ ਹੋਈ ਰਾਜਾ ਚਕਰਤਵਜ ਸਿੰਘ ਦੇ ਸੱਦੇ ਤੇ ਗੁਰੂ ਜੀ ਗੁਹਾਟੀ ਤੇ ਤੇਜਪੁਰ ਗਏ ਉੱਥੋਂ ਗੁਰੂ ਸਾਹਿਬ ਜੀ ਟਾਕਾ ਮਿਦਨਾਪੁਰ ਬਾਲੇਸ਼ਵਰ ਰੂਪਸਾ ਵਿਸ਼ਨੂਪੁਰ ਬਾਂਕੂਰਾ ਗੋਮੋ ਤੋਂ ਗਿਆ ਰਹੀ ਵਾਪਸ ਪਟਨਾ ਪਹੁੰਚੇ ਇਹ ਯਾਤਰਾ ਕੇਵਲ ਧਰਤੀ ਦੇ ਰਾਹਾਂ ਦੀ ਨਹੀਂ ਸੀ ਇਹ ਤਾਂ ਮਨੁੱਖਤਾ ਦੇ ਦਿਲਾਂ ਦੇ ਰਾਹ ਖੋਲਣ ਵਾਲੀ ਸੀ ਹਰ ਪਿੰਡ ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਨਸ਼ੋ ਪ੍ਰਾਪਤ ਅਸਥਾਨਾਂ ਨੂੰ ਹਰ ਰੋਜ਼ ਨਤਮਸਤਕ ਹੋ ਜੈ ਜੈਕਾਰ ਕਰ ਰਹੇ ਹਨ